ਵੀ ਸਿਰਫ ਇੱਕ ਨਸ਼ਾ ਤਾਂ ਬੰਦ ਕਰਾ ਦਿਓ, ਸਿਰਫ ਇੱਕ ਨਸ਼ਾ ਛੋਟਾ ਜਿਹਾ ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ।
ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦਾ ਵਿਰੋਧ ਹੋਇਆ ਹੈ। ਇੱਕ ਨੌਜਵਾਨ ਨੇ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਖੜ ਕੇ ਲਾਲਜੀਤ ਸਿੰਘ ਭੁੱਲਰ ਨੂੰ ਸਵਾਲ ਕੀਤੇ ਨੇ। ਨੌਜਵਾਨ ਨੇ ਨਸ਼ੇ ਸੰਬੰਧੀ ਸਵਾਲ ਕੀਤੇ ਅਤੇ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ 'ਚ ਕੋਈ ਵੀ ਨਸ਼ਾ ਨਹੀਂ ਬੰਦ ਕੀਤਾ ਗਿਆ।
ਗੱਲ ਤਾਂ ਕਰ ਹੀ ਸਕਦੇ ਹਾਂ।
ਕੀ ਗੱਲ ਹੋਈ?
ਵੀ ਸਿਰਫ ਇੱਕ ਨਸ਼ਾ ਤਾਂ ਬੰਦ ਕਰਾ ਦਿਓ, ਸਿਰਫ ਇੱਕ ਨਸ਼ਾ ਛੋਟਾ ਜਿਹਾ ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ, ਸਿਰਫ ਛੋਟਾ ਜਿਹਾ।
ਕਿੰਨਾ ਕੋ ਕਿੰਨਾ ਕੋ ਕਿਹੜੀ ਸਰਕਾਰ ਆਈ ਹੁਣ?
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ ਠੀਕ।
ਤੇ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਸੀ, ਤਾਂ ਪਰਕਰਮਾ 'ਚ ਸਥਿਤ ਸੰਗਤ ਵਿੱਚ ਮੌਜੂਦ ਕੁਝ ਨੌਜਵਾਨਾਂ ਨੇ ਲਾਲਜੀਤ ਸਿੰਘ ਭੁੱਲਰ ਨੂੰ ਸਵਾਲਾਂ ਦੇ ਘੇਰੇ ਵਿੱਚ ਲੈ ਲਿਆ। ਨੌਜਵਾਨ ਲਾਲਜੀਤ ਸਿੰਘ ਭੁੱਲਰ ਨੂੰ ਇਹ ਕਹਿੰਦੇ ਸੁਣਾਈ ਦਿੱਤੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਿਰਫ ਇੱਕ ਕੰਮ ਹੀ ਕਰ ਦਿਓ ਕਿ ਪੰਜਾਬ ਵਿੱਚ ਚਿੱਟਾ ਬੰਦ ਕਰ ਦਿਓ।
ਗੱਲ ਤਾਂ ਕਰ ਹੀ ਸਕਦੇ ਹਾਂ।
ਕੀ ਗੱਲ ਹੋਈ?
ਵੀ ਸਿਰਫ ਇੱਕ ਨਸ਼ਾ ਤਾਂ ਬੰਦ ਕਰਾ ਦਿਓ, ਸਿਰਫ ਇੱਕ ਨਸ਼ਾ ਛੋਟਾ ਜਿਹਾ ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ, ਸਿਰਫ ਛੋਟਾ ਜਿਹਾ।
ਕਿੰਨਾ ਕੋ ਕਿੰਨਾ ਕੋ ਕਿਹੜੀ ਸਰਕਾਰ ਆਈ ਹੁਣ?
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ ਠੀਕ।
ਲਾਲਜੀਤ ਭੁੱਲਰ ਨੌਜਵਾਨਾਂ ਦਾ ਕਿਸੇ ਵੀ ਸਵਾਲ ਦਾ ਜਵਾਬ ਨਾ ਦਿੰਦੇ ਹੋਏ ਅੱਗੇ ਵਧਦੇ ਚਲੇ ਗਏ ਅਤੇ ਨੌਜਵਾਨ ਆਪਣੀ ਆਵਾਜ਼ ਬੁਲੰਦ ਕਰਦੇ ਰਹੇ।
ਵੀ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦਿਓ, ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ, ਸਿਰਫ ਛੋਟਾ ਜਿਹਾ।
ਕਿੰਨਾ ਕੋ ਕਿੰਨਾ ਕੋ ਕਿਹੜੀ ਸਰਕਾਰ ਆਈ ਹੁਣ?
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ ਠੀਕ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ।
ਨਹੀਂ, ਇੱਕੋ ਮਿੰਟ, ਆਪਾਂ ਬਾਅਦ ਚੋਂ ਨਾ ਕਰੀਏ ਮੱਥਾ ਟੇਕ। ਨਹੀਂ ਸਰ,
ਨੌਜਵਾਨਾਂ ਨੇ ਕਿਹਾ ਕਿ ਪੰਜਾਬ ਵਿੱਚ ਚਿੱਟਾ ਗਲੀ ਗਲੀ ਵਿਕ ਰਿਹਾ ਹੈ ਅਤੇ ਮਾਵਾਂ ਦੇ ਪੁੱਤ ਮਰ ਰਹੇ ਨੇ, ਜਦਕਿ ਸਰਕਾਰ ਇਸ ਪਾਸੇ ਕੋਈ ਵੀ ਧਿਆਨ ਨਹੀਂ ਦੇ ਰਹੀ। ਦੱਸ ਦਈਏ ਕਿ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਮੌਜੂਦਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਪਹੁੰਚੇ ਸੀ। ਇਸ ਦੌਰਾਨ ਉਹਨਾਂ ਨੂੰ ਨੌਜਵਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। Bureau report, Central Punjab T V.